ਜਿਹੜੀ ਕਮਲ ਕੌਰ ਆ, ਸ਼ਹੀਦ ਕੀਤੀ ਗਈ ਹੈ।
ਹੁਣ ਤੁਸੀਂ ਲੱਚਰਤਾ ਫੈਲਾਉਣ ਵਾਲੇ ਨੂੰ ਸ਼ਹੀਦ ਕਹੋਗੇ? ਕਮਾਲ ਹੋ ਗਈ ਤੁਹਾਡੀ। ਕਰ ਕੀ ਰਹੇ ਹੋ ਰੋਹਿਤ ਜੀ ਤੁਸੀਂ? ਸ਼ਿਵ ਸੈਨਾ ਦੇ ਵਿੱਚ ਹੋ ਗਏ, ਤੁਸੀਂ ਰੱਬ ਲੱਗ ਗਏ।
ਮੈਂ ਦੇਖੋ ਰੱਬ ਨਹੀਂ ਲੱਗ ਗਿਆ, ਮੈਂ ਕੀ ਕਹਿ ਰਿਹਾ, ਸਾਡੀ ਨਜ਼ਰ ਤੋਂ ਸ਼ਹੀਦ ਕੀਤੀ ਗਈ ਆ।
ਮੈਂ ਲੈਣਾ ਹੀ ਨਹੀਂ ਨਾਰਮਲ ਮੁੰਡਾ।
ਅੱਛਾ।
ਮੇਰੀ ਮੰਮੀ ਦਾ ਤੇ ਹੁਣ ਤੇ ਬਿਆਨ ਇਹ ਹੈ ਕਿ ਜੇ ਸਾਡੀ ਕੁੜੀ ਇੰਨਾ ਕਮਾਉਂਦੀ ਹੈ ਤੇ ਡਬਲ ਟ੍ਰਿਪਲ ਲੱਭਣਾ ਏ।
500 ਕਰੋੜ ਵਾਲਾ।
ਹੋਰ 500 ਕਰੋੜ ਵੀ ਥੋੜਾ।
ਕੀ 540 ਕਰੋੜ ਸਾਨੂੰ ਵਾਪਸ ਦੇਣਗੇ?
ਨਹੀਂ।
ਸਤਿ ਸ੍ਰੀ ਅਕਾਲ ਜੀ। ਕੱਟ
ਹੋਰ ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਕਿ ਠੀਕ ਠਾਕ ਹੋਵੋਗੇ, ਵਧੀਆ ਹੀ ਚਾਹੀਦੇ ਹੋ। ਮੁੰਡਿਆਂ ਲਈ ਹਰ ਰੋਜ਼ ਨਵੀਂ ਤੋਂ ਨਵੀਂ ਮੁਸੀਬਤ ਖੜੀ ਹੋ ਜਾਂਦੀ ਹੈ। 35 ਲੱਖ ਵਾਲਾ ਮੁੱਦਾ ਹਲੇ ਮਾੜਾ ਜਿਹਾ ਟਿਕਣ ਹੀ ਲੱਗਿਆ ਸੀ, ਉਦੋਂ ਨੂੰ ਭੈਣ ਦਾ ਯਾਰ 500 ਕਰੋੜ ਵਾਲਾ ਹੋਰ ਆ ਗਿਆ। ਹਰ ਇੱਕ ਕੁੜੀ ਆਹੀ ਚੀਜ਼ ਸੋਚਦੀ ਹੈ, ਜੇਕਰ ਮੈਂ 20,000 ਕਮਾਉਣੀ ਹੈ ਨਾ ਤਾਂ ਅਗਾਂਹ ਮੁੰਡਾ 40,000 ਕਮਾਉਣਾ ਚਾਹੀਦਾ। ਪਰ ਜੇਕਰ ਇੱਕ ਮੁੰਡਾ 40,000 ਰੁਪਏ ਕਮਾਉਂਦਾ ਹੈ ਨਾ, ਉਹ ਕਹਿ ਦਿੰਦਾ ਕਿ ਮੈਂ ਗਰੀਬ ਘਰ ਦੀ ਕੁੜੀ ਨਾਲ ਵਿਆਹ ਕਰਾ ਲੂੰਗਾ। ਇਹ ਚੀਜ਼ਾਂ ਪਤਾ ਨਹੀਂ ਕੁੜੀਆਂ ਕਿਉਂ ਸੋਚਦੀਆਂ ਨੇ, ਪਰ ਇਹ ਮੁੰਡੇ ਨਹੀਂ ਸੋਚਦੇ। ਤਾਂ ਚਲੋ ਆਓ ਇਹਦੇ ਲਈ ਭਾਲਦੇ ਹਾਂ 500 ਕਰੋੜ ਵਾਲਾ ਮੁੰਡਾ ਕਿਹੜਾ ਹੈ ਤੇ ਕਿਹੜਾ ਇਹਦੇ ਲਈ ਮੁੰਡਾ ਠੀਕ ਰਹੂਗਾ। ਇੱਕ ਅੰਬਾਨੀਆਂ ਦਾ ਮੁੰਡਾ ਸੀ, ਉਹ ਵਿਆਹਿਆ ਗਿਆ, ਹੁਣ ਤਾਂ ਕੋਈ ਰਿਹਾ ਨਹੀਂ 500 ਕਰੋੜ ਵਾਲਾ। ਚਲੋ ਕੋਈ ਗੱਲ ਨਹੀਂ, ਇੱਕ ਮੁੰਡਾ ਇਹਦੇ ਮੇਰੀ ਨਿਗਾਹ 'ਚ ਫਿਰ ਵੀ ਹੈਗਾ। ਤਾਂ ਚਲੋ ਆਓ ਇਹਨੂੰ ਦੱਸਦੇ ਹਾਂ ਕਿਹੜਾ। ਤੇ ਇਹਦੇ ਨਾਲ ਨਾਲ ਕਈ ਹੋਰ ਵੀ ਆਈਟਮਾਂ ਦੇਖ ਲਾਂਗੇ ਕਿ ਸੱਚੀ ਕਮਲ ਕੌਰ ਭਾਬੀ ਜੀ ਨੂੰ ਸ਼ਹੀਦ ਕਰਤਾ। ਤੇ ਇਹਦੇ ਨਾਲ ਨਾਲ ਹੀ ਤੁਹਾਨੂੰ ਦੱਸੂਗਾ ਕਿ ਬਿੱਲੂ ਕਿੱਥੇ ਜਾਣਾ ਚਾਹੁੰਦਾ ਹੈ।
ਬਾਤ ਕਰ ਰਹੇ ਬਾਬਾ।
ਤਾਂ ਚਲੋ ਆਓ ਪਹਿਲਾਂ ਸਾਰਿਆਂ ਨਾਲ 500 ਕਰੋੜ ਵਾਲੀ ਵਾਰੀ ਗੱਲਬਾਤ ਕਰ ਲੈਂਦੇ ਆ।
ਜੇ ਗੀਤ ਤੇ ਇਹੋ ਜਿਹਾ ਟਾਈਮ ਆਵੇ ਵੀ ਮੁੰਡਾ ਬਹੁਤ
ਹਾਏ ਨਾ ਹੀ ਤੇ ਬੜਾ, ਮੈਂ ਤੇ ਬੜੀ ਮਿਹਨਤ ਕੀਤੀ ਮੈਂ।
ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਤੁਸੀਂ ਅਮੀਰ ਹੋ, ਤੁਹਾਨੂੰ ਮੁੰਡਾ ਕੋਈ ਮਿਲ ਜੇ ਨਾਰਮਲ ਜਿਹਾ।
ਮੈਂ ਲੈਣਾ ਹੀ ਨਹੀਂ ਨਾਰਮਲ ਮੁੰਡਾ।
ਅੱਛਾ।
ਮੇਰੀ ਮੰਮੀ ਦਾ ਤੇ ਹੁਣ ਤੇ ਬਿਆਨ ਇਹ ਹੈ ਕਿ ਜੇ ਸਾਡੀ ਕੁੜੀ ਇੰਨਾ ਕਮਾਉਂਦੀ ਹੈ ਤੇ ਡਬਲ ਟ੍ਰਿਪਲ ਲੱਭਣਾ ਏ।
500 ਕਰੋੜ ਵਾਲਾ।
ਹੋਰ 500 ਕਰੋੜ ਵੀ ਥੋੜਾ।
ਸਾਲੀ ਇੱਕ ਗੱਲ ਦੀ ਸਮਝ ਨਹੀਂ ਆਈ ਕਿ ਇਹਨੂੰ 250 ਕਰੋੜ ਦੇਈ ਕਿਹੜਾ ਜਾਂਦਾ ਹੈ। ਇਹ ਵਿਆਹ ਕਰਾਉਣ ਵਾਲੀਆਂ ਗੱਲਾਂ ਹੈ ਨਹੀਂ ਗੁੱਡੀ, ਛੜੇ ਰਹਿਣ ਵਾਲੀਆਂ ਗੱਲਾਂ ਹੈ ਤੇਰੀਆਂ। ਚੱਲ ਇਹਦੇ ਲਈ ਇੱਕ ਮੁੰਡਾ ਲੱਭਦੇ ਆ, ਵਿਆਹ ਕਰਾਏਂਗੀ ਤਾਂ ਦੱਸ 500 ਕਰੋੜ ਤੋਂ ਉੱਤੇ ਹੀ ਕਮਾਉਂਦਾ ਹੋਊਗਾ, ਕਿਉਂਕਿ ਜਿੱਥੋਂ ਤਾਈਂ ਮੈਨੂੰ ਪਤਾ ਹੈ ਨਾ ਬਾਲੀਵੁੱਡ 'ਚ ਪੂਰੀ ਚੜ੍ਹਾਈ ਹੈ ਮੁੰਡੇ ਦੀ, ਫੋਲੋ ਕਰਦੇ ਆ ਉਹਨੂੰ। ਤਾਂ ਆਓ ਇਹਨੂੰ ਦੱਸਦੇ ਆ ਕਿਹੜਾ ਮੁੰਡਾ ਉਹ। ਲੈ ਦੇਖ ਬਿੱਲੂ, ਹਾਂ 500 ਕਰੋੜ ਤੋਂ ਉੱਤੇ ਕਮਾਉਂਦਾ ਮਹੀਨੇ ਦਾ। ਕਿਉਂਕਿ ਬਿੱਲੂ ਆਪਦੇ ਮੂੰਹ ਨਾਲ ਕਹੀ ਜਾਂਦਾ ਹੈ, ਕਹਿੰਦਾ ਮੈਨੂੰ ਭੈਣ ਚੋ ਬਾਲੀਵੁੱਡ ਵਾਲੀਆਂ ਫੋਲੋ ਕਰਦੀਆਂ। ਜੇਕਰ ਤੁਹਾਨੂੰ ਨਹੀਂ ਯਕੀਨ ਆਉਂਦਾ ਤਾਂ ਤੁਸੀਂ ਵੀ ਸੁਣ ਲਓ।
ਆਉਣ ਵਾਲੇ 10 ਸਾਲਾਂ ਦੇ ਵਿੱਚ ਬੱਲੂ ਆਪਣੇ ਆਪ ਨੂੰ ਕਿੱਥੇ ਦੇਖਦਾ ਹੈ?
ਮੈਂ ਬਾਲੀਵੁੱਡ।
ਬਾਲੀਵੁੱਡ ਜਾਣ ਦਾ ਤੁਹਾਡਾ ਚਾਅ ਹੈ ਤੁਹਾਡਾ, as an actor, as a choreographer?
Both.
ਕੰਮ ਕਰ ਚੁੱਕੇ ਹੋ ਤਾਂ ਤੁਸੀਂ ਬਾਲੀਵੁੱਡ ਦੇ ਵਿੱਚ?
ਬਟ ਮਤਲਬ ਕਿ ਮੈਨੂੰ ਫੋਲੋ ਕਰਦੇ ਨੇ। ਹੀਰਾ ਮੰਡੀ ਮੂਵੀ ਦੇਖੀ?
ਹਾਂਜੀ।
ਉਹਦੇ ਵਿੱਚ ਜਿਹੜੇ ਜਿਨ੍ਹਾਂ ਦੀ ਡੈਥ ਨਹੀਂ ਹੋ ਜਾਂਦੀ ਹੁੰਦੀ, ਜੋ ਜਾਂਦੇ ਹੁੰਦੇ ਉਹ ਮੈਨੂੰ ਫੋਲੋ ਕਰਦੇ ਆ। ਰੀਚਾ ਚੱਡਾ, ਉਹ ਮੈਨੂੰ ਫੋਲੋ ਕਰਦੇ ਆ। ਕਈ ਮਤਲਬ ਕਿ ਜਿਹੜੇ ਆਰਟਿਸਟ ਨੇ ਉੱਥੇ ਦੇ, ਉਹ ਮੈਨੂੰ ਫੋਲੋ ਕਰਦੇ ਆ, ਮੇਰੇ ਵੀਡੀਓਜ਼ ਬਹੁਤ ਦੇਖਦੇ ਆ। ਐਂਡ ਨੇਹਾ ਬਸੀਨ ਹੋ ਗਏ, ਉਹ ਵੀ ਮਤਲਬ ਕਿ ਕੋਆਰਡੀਨੇਟ ਮਤਲਬ ਕਿ ਮੇਰੇ ਟੱਚ 'ਚ ਆ। ਉਹ ਵੀ ਮੇਰੇ ਇੰਸਟਾਗ੍ਰਾਮ ਤੇ ਮਤਲਬ ਜਿਹੜੀ ਉਹ ਗਾਣੇ ਤੇ ਵੀਡੀਓ ਬਣਾਵਾਂ, ਪੱਕਾ ਸਟੋਰੀ ਲਾਉਣੀ ਲਾਉਣੀ ਉਹਨਾਂ ਨੇ।
ਮੈਸੇਜ ਵੀ ਤੁਹਾਨੂੰ ਆਉਂਦੇ ਉਹਨਾਂ ਦੇ?
ਹਾਂ।
ਰੀਚਾ ਦੇ, ਨੇਹਾ ਬਸੀਨ ਜਿਹੜਾ ਤੁਸੀਂ ਨਾਮ ਲੈ ਰਹੇ ਹੋ।
ਉਹ ਕਹਿੰਦੇ ਬਹੁਤ ਵਧੀਆ ਕੰਮ ਆ ਤੁਹਾਡਾ।
ਅੱਛਾ।
ਹਾਂ।
ਕਿਉਂ ਕਰ ਗੱਲ, ਮੰਨਦੇ ਹੋ 500 ਕਰੋੜ ਵਾਲੇ ਨੂੰ?
ਬਿੱਲੂ ਹੁਣ ਮਾੜੀ ਮੋਟੀ ਚੀਜ਼ ਨਹੀਂ ਰਹਿ ਗਈ, ਬਿੱਲੂ ਹੁਣ ਬਾਗੜ ਬਿੱਲਾ ਬਣ ਗਿਆ। ਮੈਂ ਵੀ ਸਾਲਾ ਕਈ ਵਾਰ ਸੋਚਦਾ ਹੁੰਦਾ ਕਿ ਇਹਨੂੰ ਪੰਪ ਦੇਈ ਕੌਣ ਜਾਂਦਾ ਹੈ। ਭੈਣ ਚੋ ਹੁਣ ਹੀ ਪਤਾ ਲੱਗਿਆ ਤਾਂ ਪੰਪ ਹੀ ਭੈਣ ਚੋ ਬਾਲੀਵੁੱਡ ਵਾਲੇ ਦਿੰਦੇ ਆ। ਉਹ ਕੀ ਲੈਣਾ ਤੂੰ ਬਾਲੀਵੁੱਡ ਵਾਲਿਆਂ ਤੋਂ, ਉਹਨਾਂ ਨੇ ਮਰਵਾ ਦੇਣਾ ਤੈਨੂੰ। ਤੂੰ ਆਪਣੇ ਵਧੀਆ ਰੀਲਾਂ ਤੇ ਖੱਸੀ ਹੋ ਲਿਆ ਕਰ। ਵੈਸੇ ਇੱਕ ਗੱਲ ਤਾਂ ਹੈ, ਬੱਬੇ ਤੇ ਬਿੱਲੂ ਪੈਂਦਾ ਤੇ ਗੱਗੇ ਤੇ ਗੀਤ ਪੈਂਦਾ, ਦੋ ਦੋ ਅੱਖਰਾਂ 'ਚ ਹੀ। ਲੈ ਫਿਰ ਤਾਂ ਬਣ ਗਈ ਗੱਲ, ਮਿਲ ਗਏ ਸੰਜੋਗ।
ਹੁਣ ਤੱਕ ਤੁਸੀਂ ਕਿੰਨੇ ਕੁ ਪੰਜਾਬੀ ਗਾਣੇ ਜਾਂ ਫਿਲਮਾਂ ਦੇ ਕੋਰੀਓਗ੍ਰਾਫੀ ਕੀਤੀ ਹੋਈ ਹੈ ਤੁਸੀਂ?
ਮੇਬੀ ਸੱਚ ਦੱਸਦਾ ਵਾਂ, 5।
5-6 ਗਾਣੇ?
5-6 ਗਾਣੇ, ਹਾਂ।
ਤੇ ਫਿਲਮਾਂ?
ਫਿਲਮਾਂ ਨਹੀਂ, ਵੈਬ ਸੀਰੀਜ਼ ਕੀਤੀਆਂ।
ਲੈ ਭੈਣ ਚੋ ਬਿੱਲੂ ਤਾਂ ਪੂਰੀਆਂ ਫਿਲਮਾਂ ਫੁਲਮਾਂ ਨਾਟਕ ਕਰੀ ਬੈਠਾ, ਮੈਨੂੰ ਪਤਾ ਹੀ ਨਹੀਂ। ਮੈਂ ਤਾਂ ਭੈਣ ਚੋ ਨੂੰ ਕੱਲਾ ਰੀਲਾਂ ਤੇ ਨੱਚਦੇ ਹੀ ਦੇਖਿਆ। ਬਿੱਲੂ ਤੇਰਾ ਬਹੁਤ ਸੋਹਣਾ ਕੰਮ ਹੈ, ਬਹੁਤ ਵਧੀਆ ਕੰਮ ਹੈ। ਤੂੰ ਐਂ ਕਰ, ਆਹ ਕੰਮ ਧੰਦਾ ਛੱਡ, ਤੂੰ ਭੈਣ ਚੋ ਗੋਵਿੰਦੇ ਸਰਦਾਰ ਨਾਲ ਰਲ ਕੇ ਖੂਹੀਆਂ ਸਾਫ਼ ਕਰਨ ਲੱਗ ਜਾ।
ਬਾਈ ਜੀ, ਭੋਲਾ ਉਨੇ ਐ।
ਕੱਢੋ ਗੱਡੀਆਂ।
ਬਾਈ ਜੀ, ਤੁਹਾਨੂੰ ਜਾਣ ਦੀ ਲੋੜ ਨਹੀਂ, ਆ ਛਿੰਦਾ ਪਹਿਲਵਾਨ ਰੈਡੀ ਐ, ਇਹਨੂੰ ਭੇਜਦੇ ਆ। ਭੋਲੇ ਨੂੰ ਕੱਚਾ ਹੀ ਖਾ ਜੂ।
ਭੋਲੇ ਨੂੰ ਤਾਂ ਨਹੀਂ ਪਤਾ ਕਿ ਛਿੰਦਾ ਪਹਿਲਵਾਨ ਕੱਚਾ ਖਾਊਗਾ ਕਿ ਨਹੀਂ, ਪਰ ਜਿਹੜਾ ਭੋਲਾ ਹੈ ਨਾ, ਉਹ ਭੈਣ ਚੋਦ ਦੁੱਧ ਦਾ ਐਂ ਚੁੰਗੂਗਾ ਜਿਵੇਂ ਬੁਰੀ ਮੱਝ ਨੂੰ ਕਾਲਾ ਕੱਠਾ ਚੁੰਗਦਾ ਹੁੰਦਾ ਹੈ।
ਚੰਨੀ, ਪਹਿਲਵਾਨਾਂ ਦਾ ਪਹਿਲਵਾਨੀ 'ਚ ਕੋਈ ਤੋੜ ਨਹੀਂ, ਪਰ ਬਦਮਾਸ਼ੀ ਲਈ ਬੰਦਾ ਬਦਮਾਸ਼ ਚਾਹੀਦਾ ਹੈ।
ਆਹ ਦੇਖੋ, ਇਹਨੇ ਵੀ ਉਹੀ ਗੱਲ ਕਹੀ ਹੈ ਕਿ ਬੰਦਾ ਬਦਮਾਸ਼ੀ ਲਈ ਬਦਮਾਸ਼ ਚਾਹੀਦਾ ਹੈ, ਨਾ ਕਿ ਦੁੱਧ ਦੇਣ ਵਾਲਾ।
ਵੱਡਿਆ ਬਦਮਾਸ਼ਾ, ਜੇ ਤੂੰ ਐਡਾ ਹੀ ਬਦਮਾਸ਼ ਆ ਫਿਰ ਭੋਲੇ ਨੂੰ ਜਾ ਕੇ ਮਾਰ ਕਿਉਂ ਨਹੀਂ ਦਿੰਦਾ?
ਕਿਉਂ ਭੈਣ ਚੋ ਤੋਂ ਹੱਡ ਗੋਡੇ ਤੜਾਉਣੇ ਆ? ਭੋਲਾ ਉਹ ਛਿੰਦੇ ਭਲਵਾਨ ਦਾ ਦੁੱਧ ਚੁੰਗਦਾ ਉਹ।
ਗੱਲਾਂ ਮਾਰੀ ਜਾਨਾ।
ਚੰਨੀ, ਛੋਟੇ ਹੁੰਦੇ ਨੂੰ ਬੀਬੀ ਕਹਿੰਦੀ ਸੀ, ਪੁੱਤ ਚੱਪਲ ਸਿੱਧੀ ਕਰਦੇ ਨਹੀਂ ਤਾਂ ਲੜਾਈ ਹੋ ਜੂ। ਮੈਂ ਪਤਾ ਕੀ ਕੀਤਾ ਸੀ?
ਸਿੱਧੀ ਕਰਤੀ ਹੋਊ।
ਮੈਂ ਦੂਜੀ ਚੱਪਲ ਵੀ ਪੁੱਠੀ ਕਰਤੀ ਤਾਂ ਕਿ ਲੜਾਈ ਛੇਤੀ ਹੋਵੇ। ਮੈਂ ਜਾ ਰਿਹਾ ਭੋਲੇ ਨਾਲ ਲੜਨ, ਜਾਂ ਜਮੈਨੀ ਜਾਂ ਉਹ ਨਹੀਂ।
ਰੁਕੋ।
ਓ ਯਾਰ, ਹੁਣ ਮੈਂ ਨਹੀਂ ਜਾਣਾ, ਪਿੱਛੋਂ ਆਵਾਜ਼ ਮਾਰਤੀ, ਜੇ ਮੇਰੇ ਰਸਤੇ 'ਚ ਐਕਸੀਡੈਂਟ ਹੋ ਗਿਆ ਫੇਰ?
ਲੈ ਕੌਣ ਕਹਿੰਦਾ ਇਹਨੂੰ ਪਿੱਛੋਂ ਦੀ ਬਾਜ ਮਾਰੀ ਆ? ਸਾਰੇ ਜਾਣੇ ਗਵਾਹ ਐ, ਕੁੜੀ ਨੇ ਅੱਗੋਂ ਦੀ ਬਾਜ ਮਾਰੀ ਆ ਮੂੰਹ ਰਹੀ, ਪਿੱਛੋਂ ਦੀ ਨਹੀਂ ਬਾਜ ਮਾਰੀ। ਜੇ ਉਹਨੇ ਪਿੱਛੋਂ ਦੀ ਬਾਜ ਮਾਰੀ ਹੁੰਦੀ ਨਾ, ਫਿਰ ਆਵਾਜ਼ ਘੱਟ ਤੇ ਸੈਂਟ ਦੀ ਖੁਸ਼ਬੂ ਜ਼ਿਆਦਾ ਆਉਣੀ ਸੀ, ਕਿਉਂਕਿ ਇਹ ਸਾਲੇ ਪਾਦੇ ਵੀ ਇਹੋ ਜਿਹਾ ਵੀ ਜਿਹੜਾ ਮੁਸਕੀ ਮੁਸਕ ਭਰਾ ਦਿੰਦੇ ਆ। ਤਾਈਓ ਤਾਂ ਭੈਣ ਚ ਇਹਨਾਂ ਨੂੰ ਮੈਂ ਨਾਂ ਦਿੱਤਾ ਪੱਦਲ ਗੈਂਗ। ਓਏ ਹੋਏ ਹੋਏ ਹੋਏ, ਭੈਣ ਚੋ ਤੁਹਾਨੂੰ ਕੌਣ ਕਹਿੰਦਾ ਪਿੰਡ ਜੱਟ ਜੱਟ? ਭੈਣ ਚੋ ਤੁਹਾਨੂੰ ਲੋਕ ਤਾਂ ਕਹਿੰਦੇ ਇਹ ਘੂਸੀ ਭੋਰ ਹੈ ਤੇ ਮੈਂ ਤੁਹਾਨੂੰ ਕਹਿੰਦਾ ਪੱਦਲ ਗੈਂਗ ਹੈ।
यहाँ की सड़कों पे बारिश के बाद बहुत, अयो, मैं नाली में गिर गई। कैमरा बंद करो।
ਨਾਲੀ? ਜਿਹੜੇ ਹਿਸਾਬ ਨਾਲ ਤੂੰ ਮੋਟੀ ਐ, ਤੈਨੂੰ ਕਿਸੇ ਵੱਡੇ ਚੌੜੇ ਨਾਲੇ ਨੂਲੇ 'ਚ ਡਿੱਗਣਾ ਚਾਹੀਦਾ ਸੀਗਾ। ਬਾਕੀ ਇਹ ਬਾਹਰ ਬੋਤਲ ਚੱਕ ਕੇ ਜੰਗਲ ਪਾਣੀ ਜਾਂਦੀ ਐ, ਘਰੇ ਤਾਂ ਇਹਨਾਂ ਦੇ ਫਸ ਜਾਂਦਾ ਨਾ। ਹਾਂ, ਖੂਹੀ ਵਾਲੇ ਗੇਟ 'ਚ ਢਿੱਡ, ਐਵੇਂ ਕੁਝ ਹੋਰ ਸਮਝੀ ਜਾਂਦੇ ਆ। ਤੁਹਾਨੂੰ ਕੀ ਲੱਗਿਆ ਵੀ ਲੀਂਡਾ ਫਸ ਜਾਂਦਾ? ਨਾ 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 ਨਾ।
<laughs>
<laughs> ਅਸੀਂ ਸਾਰਾ ਕੁਝ ਹੀ ਦੇਖ ਲਿਆ, ਲਾਲ ਸ਼ਰਟ ਵੀ ਦੇਖ ਲਈ, ਲਾਲ ਦਿਲ ਵੀ ਦੇਖ ਲਿਆ ਤੇ ਜਿਹੜਾ ਕੁਝ ਦਿਖਾਉਣਾ ਚਾਹੁੰਦੀ ਆ ਉਹ ਵੀ ਦੇਖ ਲਿਆ, ਕਿਉਂਕਿ ਸਾਡੀ ਨਿਗਾਹ ਹੀ ਬੜੀ ਤੇਜ਼ ਹੈ, ਵਿੱਚ ਦੀ ਟੱਪ ਜਾਂਦੀ ਹੈ।
ਜੀ।
ਸਤਿ ਸ਼੍ਰੀ ਅਕਾਲ ਜੀ, ਸਰਪੰਚਾਂ ਦੀ ਨੂੰਹ ਬੋਲਦੀ ਆ।
ਸਰਪੰਚਾਂ ਦੀ ਨੂੰਹ ਘੱਟ ਤੇ ਸਰਪੰਚਾਂ ਦਾ ਗੂੰ ਜ਼ਿਆਦੇ ਲੱਗਦਾ ਹੈ।
ਉਹ ਸਾਲਿਆ, ਯਾਰ ਤੇ ਮੇਰੇ ਹੋਰ ਵੀ ਬਥੇਰੇ ਆ, ਪਰ ਜਿਹੜਾ ਪਿਆਰ ਤੇਰੇ ਨਾਲ ਆ ਨਾ, ਉਹ ਕਿਸੇ ਹੋਰ ਨਾਲ ਨਹੀਂ ਆ ਮੇਰੀ ਜਾਨ।
ਬਾਈ, ਸਾਨੂੰ ਪਤਾ ਵੀ ਤੁਹਾਡਾ ਆਪਸ ਵਿੱਚ ਕਿਹੜਾ ਪਿਆਰ ਹੈ। ਕਿਰਪਾ ਕਰਕੇ ਇਹ ਚੀਜ਼ਾਂ ਨੈਟ ਤੇ ਨਹੀਂ ਦੱਸੀਆਂ ਜਾਂਦੀਆਂ, ਕਿਉਂਕਿ ਇਹ ਪ੍ਰਾਈਵੇਟ ਤੇ ਪਰਸਨਲ ਚੀਜ਼ਾਂ ਹੁੰਦੀਆਂ ਨੇ। ਇਹ ਕਿਰਪਾ ਕਰਕੇ ਨਾ ਹੀ ਦੱਸਿਆ ਕਰੋ। ਤੁਹਾਡਾ ਝੁਰਲੂ ਵਾਲਾ ਪਿਆਰ ਹੈ, ਆਪਸ ਵਿੱਚ ਇੱਕ ਦੂਜੇ ਦੇ ਫੇਰਿਆ ਕਰੋ ਤੇ ਸੌਂ ਜਿਆ ਕਰੋ।
ਗੱਲ ਸੁਣ ਮੇਰੀ, ਜੱਟ ਨੂੰ ਦਬਣ ਦਬਾਉਣ ਨੂੰ ਬੜਿਆ ਏ, ਤੂੰ ਕਿਵੇਂ ਦਬਾਲੇਗਾ ਸਾਲਿਆ? ਐ ਜੜਾਂ ਚੋਂ ਪੱਟ ਕੇ ਮਾਰੂੰ, ਜਿਵੇਂ ਜੱਟ ਖੇਤ ਚੋਂ ਮੂਲੀ ਪੱਟਦੇ ਹੁੰਦੇ ਆ।
ਉਹ ਭਰਾਵਾ, ਤੈਨੂੰ ਕੌਣ ਦੱਬੂਗਾ ਸਾਲਿਆ? ਜਿਹੜੇ ਹਿਸਾਬ ਨਾਲ ਤੇਰੀ ਹਾਈਟ ਹੈ, ਦੇਹ ਹੈ, ਮੈਨੂੰ ਲੱਗਦਾ ਭੈਣ ਚ ਤੈਨੂੰ ਦਬਾਉਣ ਦਬੂਣ ਖਾਤਰ ਹਾਥੀ ਹੁੱਥੀ ਚਾਹੀਦਾ ਹੈ।
ਬਾਤ ਸਹੀ ਹੈ।
ਚੱਲੀ ਜਾਂਦੀ ਆ ਨਿਊਜ਼ ਸਾਡੀ ਕੱਲ ਤੋਂ, ਜੇ ਸ਼ਹਿਰ ਵਿੱਚੋਂ ਗੇੜਾ ਕੱਢਦਾ, ਗੇੜਾ ਕੱਢਦਾ ਨਹੀਂ ਹੋ ਜਾ ਜੱਟ ਦੀ ਮਸ਼ਹੂਰੀ ਬਿਨਾਂ ਗੱਲ ਤੋਂ, ਜੇ ਸ਼ਹਿਰ ਵਿੱਚੋਂ ਗੇੜਾ ਕੱਢਦਾ ਨਹੀਂ ਹੋ ਜਾ।
ਤੇਰੀ ਮਸ਼ਹੂਰੀ ਕਰਨ ਦੀ ਤਾਂ ਲੋੜ ਹੀ ਨਹੀਂ। ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਇਹਦੇ ਨਿੱਕਰ ਫਸਾ ਰੱਖੀ ਇਹਨਾਂ ਨੇ ਚਿੱਤੜਾਂ 'ਚ, ਗਾਂਹ ਅੱਗੇ ਤਾਂ ਸਮਾਨ ਮੈਨੂੰ ਖੁੱਲਾ ਹੀ ਲੱਗਦਾ, ਮੋਰਾ ਹੀ ਪਿਆ ਹੈ। ਉੱਤੇ ਹੋਰ ਲਿਖੀ ਔਰ ਬੈਠਾ ਜਿਮ ਲਵਰ, ਟੱਟੂ ਲਵਰ। ਭੈਣ ਚੋ ਜਿਮ ਵਾਲਿਆ, ਤੁਹਾਡੀ ਇਹਨੇ ਬੇਇੱਜ਼ਤੀ ਕਰਾਤੀ। ਤੁਸੀਂ ਜਿਮ 'ਚ ਜਾ ਕੇ ਚਿੱਤੜ ਵਧਾਉਂਦੇ ਹੋ ਭੈਣ ਚੋ, ਜਿੱਥੇ ਇਹੋ ਜਿਹਾ ਤੁਹਾਨੂੰ ਬੰਦਾ ਮਿਲੇ ਨਾ, ਜਿਮ 'ਚ ਫੜ ਕੇ ਖੱਸੀ ਕਰ ਦਿਆ ਕਰੋ। ਇਹੋ ਜਿਹੇ ਇਹੋ ਜਿਹਾ ਝੁਰਲੂ ਫੇਰਿਆ ਕਰੋ ਕਿ ਬਹਿੰਦੇ ਦਾ ਪੱਦ ਨਿਕਲ ਜਾ ਕਰੇ ਤੇ ਖੜੇ ਹੁੰਦੇ ਤੇ ਦਰਦ ਹੋਇਆ ਕਰੇ।
ਕੋਈ ਜੰਮਿਆ ਵੈਲੀ ਐਸਾ ਨਹੀਂ, ਬਾਜੇ ਗੱਭਰੂ ਨੂੰ ਘਬਰਾਹਟ ਬਿੱਲੋ।
ਤੁਹਾਡੀ ਭੈਣ ਨੂੰ ਸੱਬਲ ਵਾਲਾ ਬਦਮਾਸ਼, ਜਦੋਂ ਨੂੰ ਤੂੰ ਡੱਬ ਚੋਂ ਸੱਬਲ ਕੱਢੇਗਾ, ਉਹਨੂੰ ਮਾਰ ਮਾਰ ਘਸੁੰਨ ਤੇਰਾ ਲੀਂਡ ਬਾਹਰ ਕੱਢ ਦੇਣਗੇ।
ਕੋਈ ਮੈਨੂੰ ਵੀ ਕਹਿਣ ਵਾਲਾ ਹੋਵੇ, ਭਾਬੀ, ਭਾਜੀ ਨਾਲ ਗੱਲ ਕਰ ਲਓ, ਨਹੀਂ ਤੇ ਇਹਨੇ ਮਰ ਜਾਣਾ।
ਵਿੱਚ ਹੱਗਣ ਵਾਲੀ ਦੇ ਉਮਰ ਦੇ ਵਿੱਚ ਨੈਟ ਤੇ ਆਸ਼ਕੀ ਕਰਦੀ ਫਿਰਦੀ ਐ। ਪਹਿਲਾਂ ਆਪਦੀ ਮਾਂ ਤੋਂ ਚਿੱਤੜ ਧਵਾਉਣੇ ਬੰਦ ਕਰ, ਫੇਰ ਆਸ਼ਕੀ ਕਰ ਲਈ, ਹਲੇ ਬਹੁਤ ਟਾਈਮ ਪਿਆ। ਮੈਨੂੰ ਲੱਗਦਾ ਰਾਤ ਨੂੰ ਇਹਨੂੰ ਸੁੱਤੀ ਪਈ ਦਾ ਵਿੱਚ ਮੂਤ ਨਿਕਲ ਜਾਂਦਾ ਹੋਊਗਾ ਤੇ ਨੈਟ ਤੇ ਬਣ ਜਾਂਦੀ ਐ ਵੱਡੀ ਸਾਹਿਬਾ ਏ।
ਵੇ ਹਿੰਡ ਮੇਰੀ ਨਿਆਣਿਆਂ ਦੀ ਹਿੰਡ ਵਰਗੀ, ਸੋਹਣੀ ਰਕਾਨ ਤੇਰੇ ਪਿੰਡ ਵਰਗੀ, ਤੇਰੇ ਨਾਲ ਖੰਡ ਦਾ ਪਤਾਸਾ ਬਣ।
ਤੂੰ ਜਨਾਨਾ ਏ ਖੁਸਰਾ।
ਪਤਾ ਨਹੀਂ ਇਹਦੇ ਪਿਓ ਨੂੰ ਕੀ ਲੋੜ ਪਈ ਸੀ ਉਹਦੇ ਰਾਤ ਨੂੰ ਇਹਨੂੰ ਜੰਮਣ ਦੀ। ਸਾਲਿਆ, ਇਹਨਾਂ ਤਾਂ ਟਾਈਮ ਨਾਲ ਸੌ ਜਾਂਦਾ। ਸਾਲੇ ਨੇ ਟੈਂਪੂ ਜੰਮ ਕੇ ਰੱਖਤਾ ਘੂਸਾ ਘਟਾ।
ਕਿਸ ਕਲਰ ਦਾ ਕੱਛਾ ਪਾਇਆ ਤੁਸੀਂ? ਹੂੰ, ਦੱਸ ਦੋ ਨਾ।
ਕਿਉਂ, ਤੂੰ ਧੋ ਕੇ ਜਾਣਾ?
ਸੂਟ ਪਟਿਆਲਾ ਸ਼ਾਹੀ ਕੱਢਵੀਂ ਜੀ ਜੁੱਤੀ, ਕਦੇ ਟੌਪ ਨਾਲ ਪਾ ਲਵੇਂ ਜੀਨ ਨੀ।
ਨਾ ਇਹ ਪਟਿਆਲਾ ਸੂਟ ਹੈ, ਨਾ ਇਹ ਕੱਢਵੀਂ ਜੁੱਤੀ ਹੈ ਤੇ ਨਾ ਹੀ ਇਹ ਕਦੇ ਜੀਨ ਨਾਲ ਟੌਪ ਹੈ। ਇਹ ਤਾਂ ਭੈਣ ਚੋ ਹੱਗਣ ਵਾਲੇ ਚਿੱਤੜ ਹੈ ਸਾਲੇ।
ਪਤਾ ਨਹੀਂ ਇਹ ਚਿੱਤੜ ਮੁੰਮੇ ਦਿਖਾ ਕੇ ਸਾਬਤ ਕੀ ਕਰਨਾ ਚਾਹੁੰਦੀਆਂ। ਜੇ ਰੱਬ ਨੇ ਲਾ ਤੇ ਤਾਂ ਇਹਨਾਂ ਨੂੰ ਲੁਕੋ ਲੋ, ਢੱਕ ਲੋ, ਭੈਣ ਚੋ ਨਾ ਜੀ ਸਿੱਧੇ ਹੀ ਦਿਖਾਉਂਦੀਆਂ ਫਿਰਦੀਆਂ। ਫੇਰ ਕਹਿ ਦਿੰਦੇ ਮੁੰਡੇ ਨੇ ਰੇਪ ਕਰਤਾ, ਚਿੱਤੜ ਆਪ ਦਿਖਾਉਂਦੀਆਂ ਫਿਰਦੀਆਂ। ਜਿਹੜੇ ਹਿਸਾਬ ਨਾਲ ਤੁਹਾਡੇ ਹਾਲਾਤ ਆ ਨਾ, ਤੁਹਾਡਾ ਰੇਪ ਨਹੀਂ, ਤੁਹਾਡੇ ਤੇ ਚਿੱਤੜਾਂ ਦੀ ਡੰਡਾ ਦੇ ਦੇ ਭੈਣ ਚੋ। ਮੈਨੂੰ ਤਾਂ ਵਿਚਾਰਿਆਂ ਦੇ ਭੈਣਾਂ ਤੇ ਤਰਸ ਆਈ ਜਾਂਦਾ, ਇਹਨਾਂ ਤਾਂ ਕਿਸੇ ਗਵਾਂਢੀਆਂ ਦੇ ਮੁੰਡੇ ਦੇ ਬੰਨ੍ਹ ਦਿੰਦੀਆਂ, ਇਹਦੇ ਕਿਉਂ ਬੰਨੀ?
ਟੈਂਪੂ ਮਹਿਕਮੇ ਦੇ ਗਰੁੱਪ ਪਤਾ ਕਿੱਦਾਂ ਦੇ ਹੁੰਦੇ ਨੇ? ਫਲਾਣਾ ਲੰਨ, ਫਲਾਣਾ, ਫਲਾਣੀ ਆਈਡੀ, ਫਲਾਣੀ ਰੰਨ, ਕੂਸੀ ਪੜ ਮਹਿਕਮਾ, ਫਲਾਣਾ, ਇਹ ਟੈਂਪੂਆਂ ਦੇ ਗਰੁੱਪ ਹੁੰਦੇ ਨੇ।
ਇਹ ਤਾਂ ਸਾਨੂੰ ਵੀ ਪਤਾ ਹੈ, ਤੂੰ ਭੈਣੀਆਂ ਨੂੰ ਦੱਸਦੀ ਐ, ਸਿੱਧੀ ਮੁੱਦੇ ਦੀ ਗੱਲ ਕਰ।
ਪੱਗ ਬੰਨਣ ਨਾਲ ਕੋਈ ਸਰਦਾਰ ਨਹੀਂ ਬਣ ਜਾਂਦਾ, ਸਰਦਾਰੀ ਅਸੂਲਾਂ 'ਚ ਹੁੰਦੀ ਆ, ਕਿਉਂਕਿ ਸਰਦਾਰ ਦਾ ਮਤਲਬ ਹੁੰਦਾ ਲੀਡਰ।
ਜੇ ਤੂੰ ਗੱਲ ਕੋਈ ਸਰਦਾਰ ਬਾਰੇ ਕਰਨੀ ਹੈ, ਫਿਰ ਤੂੰ ਗਰੁੱਪਾਂ ਦੇ ਨਾਂ ਕਿਉਂ ਦੱਸੀ ਜਾਂਦੀ ਹੈ? ਲੈ ਸਵਾਦ ਆਉਂਦਾ ਦੱਸਣ ਦੇ ਵਿੱਚ, ਦੱਸਾਂਗੇ ਤਾਂ ਵਿਊ ਆਉਣਗੇ ਭੈਣ ਚੋ। ਸਾਲਾ ਇੱਥੇ ਤਾਂ ਪਤਾ ਲੱਗਦਾ ਕਿ ਘੂਸੀ ਤੇ ਖੱਸੀ ਰਨ ਹੈ।
ਬਾਤ ਤਾਂ ਸਹੀ ਹੈ।
ਸਰਦਾਰ ਦਾ ਮਤਲਬ ਹੁੰਦਾ ਲੀਡਰੀ ਕਰਨ ਵਾਲਾ, ਜਿਹੜਾ ਕਿਸੇ ਚੀਜ਼ ਨੂੰ ਲੀਡ ਕਰਕੇ ਅੱਗੇ ਤੋਰ ਸਕੇ। ਹੁਣ ਜਿਨ੍ਹਾਂ ਨੇ ਕੂਸੀ ਪਾੜ ਮਹਿਕਮੇ ਚਲਾਉਣੇ ਹੋਣ, ਉਹ ਸਰਦਾਰੀ ਕਰ ਲੈਣਗੇ?
ਸਰਦਾਰੀ ਤਾਂ ਇਹਦੇ ਵਰਗੀਆਂ ਖੱਸੀ ਰੰਨਾਂ ਵੀ ਨਹੀਂ ਕਰ ਸਕਦੀਆਂ, ਉਹ ਵੀ ਵੀਡੀਓ ਪਾਉਂਦੇ ਲੋਕਾਂ ਦੀਆਂ ਚੱਕ ਚੱਕ ਕੇ, ਕੋਈ ਆਪਦੀਆਂ ਨਹੀਂ ਦਿਖਾਉਂਦੇ ਫਿਰਦੇ।
ਇਹ ਪਤਾ ਨਹੀਂ ਕਿੱਥੋਂ ਆ ਗਏ। ਮੈਂ ਤਾਂ ਇਹ ਸੋਚਦੀ, ਮੈਂ ਤਾਂ ਇਹਨਾਂ ਮੈਨੂੰ ਨਾ ਇਹਨਾਂ ਬੰਦਿਆਂ ਤੇ ਸ਼ਰਮ ਨਹੀਂ ਆਉਂਦੀ, ਮੈਨੂੰ ਇਹਨਾਂ ਦੀਆਂ ਮਾਵਾਂ ਤੇ ਸ਼ਰਮ ਆਉਂਦੀ ਆ।
ਸ਼ਰਮ ਤਾਂ ਸਾਲੀ ਤੇਰੀ ਮਾਂ ਨੂੰ ਵੀ ਆਉਣੀ ਚਾਹੀਦੀ ਹੈ ਕਿ ਭੈਣ ਚੋਦ ਐਡੀ ਵੱਡੀ ਜੰਮ ਕੇ ਤੇ ਗਾਲਾਂ ਕੱਢਣ ਲਾਤੀ ਨੈੱਟ ਤੇ। ਜੇ ਸਿੱਧਾ ਬੋਲ ਕੇ ਗਰੁੱਪਾਂ ਵਾਲੇ ਨੂੰ ਰਿਪਲਾਈ ਕਰਦੀ ਨਾ, ਹਾਂ ਮੰਨਦੇ ਆ ਵੀ ਗਰੁੱਪਾਂ ਵਾਲੇ ਮਾੜੇ ਹੁੰਦੇ ਆ, ਉਹ ਚੱਕ ਚੱਕ ਕੇ ਵੀਡੀਓ ਪਾਈ ਜਾਂਦੇ ਆ, ਫੇਰ ਇਹ ਸਹੀ ਸੀ। ਗਰੁੱਪਾਂ ਵਾਲੇ ਤਾਂ ਹੈ ਹੀ ਹੈ ਗਲਤ, ਇਹ ਵੀ ਉਹਨਾਂ ਨਾਲ ਗਲਤ ਆ ਭੈਣ। ਇਹਦੀਆਂ ਹੋਰ ਵੀਡੀਓ ਦੇਖੋ ਕਿਹੋ ਜਿਹੀਆਂ। ਆਹ ਵੀਡੀਓ ਦੇਖਿਓ, ਪੂਰੀ ਦੇਖਿਓ ਇਹਦੀ ਕਿਹੋ ਜੀ ਹੈ।
ਜਿਨ੍ਹਾਂ ਦੀ ਕੁੜੀ ਇੰਨੀ ਕਾਹਲੀ ਆ ਇੱਕ ਵਿਆਹੇ ਹੋਏ ਬੰਦੇ ਨੂੰ ਦੇਣ ਲਈ, ਕਿਉਂਕਿ ਮੇਰੇ ਹਸਬੰਡ ਨੂੰ ਪਤਾ ਨਹੀਂ, ਉਹ ਮੇਰੇ ਹਸਬੰਡ ਨੂੰ ਹਮੇਸ਼ਾ ਇਹੀ ਕਹਿੰਦੀ ਰਹਿੰਦੀ ਆ ਕਿ ਹਾਂ ਬਸ ਮੈਂ ਜੇ ਦੇਣੀ ਕਹਿੰਦੀ ਮੈਂ ਤਾਂ ਇਹਨੂੰ ਹੀ ਦੇਣੀ ਆ। ਉਹ ਵੀ ਹੁਣ ਮੇਰੇ ਸਾਹਮਣੇ ਬਹੁਤ ਇੱਜ਼ਤਦਾਰ ਕਿਰਦਾਰ ਦੇ ਬਣ ਰਹੇ ਨੇ। ਸ਼ਰਮ ਹੀ ਨਹੀਂ ਆਉਂਦੀ ਹੈਗੀ ਲੋਕਾਂ ਨੂੰ ਵੀ ਤੁਹਾਡੀ ਕੁੜੀ ਮੇਰੇ ਘਰ ਵਾਲੇ ਦੇ ਥੱਲੇ ਪੈਣ ਨੂੰ ਕਾਹਲੀ ਹੋਈ ਪਈ ਆ, ਵਿਆਹੇ ਹੋਏ ਬੰਦੇ ਦੇ।
ਜਿਹੜੀ ਦੇਣ ਨੂੰ ਇੰਨੀ ਕਾਹਲੀ ਹੈ, ਮੈਨੂੰ ਤੇਰੀ ਭੈਣ ਹੀ ਲੱਗਦੀ ਹੈ ਭੈਣ ਚੋ। ਜੇ ਕੋਈ ਤੇਰੇ ਨਾਲ ਕੋਈ ਮਸਲਾ ਹੈ ਤਾਂ ਤੂੰ ਉਹਨੂੰ ਸਿੱਧਾ ਵੀ ਕਹਿ ਸਕਦੀ ਹੈ, ਸਮਝਾ ਸਕਦੀ ਹੈ, ਵੀਡੀਓ ਪਾਉਣ ਦੀ ਕੀ ਲੋੜ ਹੈ? ਪਰ ਇਹ ਕੰਮ ਇਹਨਾਂ ਤੋਂ ਹੁੰਦਾ ਨਹੀਂ ਨਾ ਜੀ। ਭੈਣ ਚੋ ਲੋਕਾਂ ਨੂੰ ਦੱਸਾਂਗੇ, ਗਾਲਾਂ ਕੱਢਾਂਗੇ, ਵੀਡੀਓ ਪਾਵਾਂਗੇ, ਵਿਊ ਖੱਟਾਂਗੇ। ਆਹ ਵਿਊਆਂ ਦੇ ਚੱਕਰ ਚੱਕਰ 'ਚ ਭੈਣ ਚੋ ਕੋਈ ਚਿੱਤੜ ਦਿਖਾਉਂਦੀ ਫਿਰਦੀ ਹੈ, ਕੋਈ ਭੈਣ ਚੋ ਦੀ ਕੱਛੀਆਂ ਪਾ ਕੇ ਤੁਰੀ ਫਿਰਦੀ ਹੈ, ਕੋਈ ਗਾਲਾਂ ਕੱਢੀ ਜਾਂਦੀ ਹੈ, ਕੋਈ ਕੁਛ ਕਰੀ ਜਾਂਦੀ ਹੈ, ਕੋਈ ਕੁਛ ਕਰੀ ਜਾਂਦੀ ਹੈ। ਲਾਹਨਤ ਇਹਨਾਂ ਦੇ ਮਾਪਿਓ ਤੇ ਜਿਹੜੀਆਂ ਇਹਨੂੰ ਇਹੋ ਜਿਹੀਆਂ ਨੂੰ ਜੰਮਿਆ ਸਾਲੀਆਂ। ਬਸ ਰਹਿੰਦੀ ਖੁੰਦੀ ਇਹਦੀ ਕਸਰ ਸੀ। ਹਾਂ, ਅੱਧੇ ਤੋਂ ਜ਼ਿਆਦਾ ਲੋਕਾਂ ਨੇ ਖਬਰ ਸੁਣ ਲਈ ਹੋਊਗੀ, ਖਬਰ ਤਾਂ ਛੱਡੋ ਪਰਾਂ, ਵੀਡੀਓ ਵੀ ਦੇਖ ਲਈਆਂ ਹੋਣੀਆਂ। ਕੋਈ ਗੱਲ ਨਹੀਂ, ਅਗਲੀ ਵੀਡੀਓ 'ਚ ਗੱਲਬਾਤ ਕਰਾਂਗੇ ਇਹਦੇ ਬਾਰੇ। ਤਾਂ ਫਿਲਹਾਲ ਅੱਜ ਦੀ ਵੀਡੀਓ ਇੱਥੇ ਐਂਡ ਕਰਦੇ ਆਂ। ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਹਾਂ, ਇੱਕ ਗੱਲ ਹੋਰ, ਕੋਈ ਚੱਜ ਦਾ ਕੰਮ ਕਰਿਆ ਕਰੋ ਭੈਣ ਚੋ, ਕੋਈ ਅਗਲੇ ਨੂੰ ਦੇਖਣ ਨੂੰ ਸੋਹਣਾ ਲੱਗੇ, ਨਹੀਂ ਤਾਂ ਭੈਣ ਚੋ ਚਿੱਤੜ ਮੁੰਮੇ ਤਾਂ ਸਾਰੀਆਂ ਹਿਲਾ ਲੈਂਦੀਆਂ।